ਸਾਬਕਾ ਅਕਾਲੀ ਨੇ, ਹੁਣ ਤਾਂ ਹੈ ਹੀ ਨਹੀਂ ਉਹ। ਜਿਹੜੇ ਲੀਡਰਾਂ ਨੂੰ ਲੱਗਿਆ ਕਿ ਸਾਨੂੰ ਇਸ ਤਰ੍ਹਾਂ ਬੋਲਿਆ ਗਿਆ ਹੈ ਅਕਾਲ ਤਖਤ ਸਾਹਿਬ ਦੇ ਉੱਪਰੋਂ, ਉਹਨਾਂ ਦੇ ਵਿੱਚ ਇੱਕ ਭਾਵਨਾ ਹੈ ਕਿ ਇਸ ਸ਼ਖਸ ਨੂੰ ਸਬਕ ਸਿਖਾਓ, ਹੋਰ ਕੋਈ ਨਹੀਂ। ਉਹ ਕਹਿੰਦੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਬਰਦਾਸ਼ਤ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਬਰਦਾਸ਼ਤ ਕਰਦੇ ਹਾਂ, ਅਸੀਂ ਬੰਦੇ ਮਰਨ ਦੀ ਵੀ ਗੱਲ ਕਰਦੇ ਹਾਂ, ਪਰ ਹੈ ਅਸੀਂ ਅਕਾਲੀ। ਅਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੇ ਹਾਂ ਲੋਕਾਂ, ਅਸੀਂ ਜਾਨੋਂ ਵੀ ਮਾਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਐਡਮਿਟ ਵੀ ਕਰਦੇ ਹਾਂ, ਪਰ ਫਿਰ ਵੀ ਅਸੀਂ ਅਕਾਲੀ।
ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇਹ ਵੀ ਸਵਾਲ ਖੜਾ ਕੀਤਾ ਜਾਂਦਾ ਕਿ ਸਿੰਘ ਸਾਹਿਬ ਖੁਦ ਕਬੂਲੇ ਨੇ ਕਿ ਮੇਰੀ ਬੀਜੇਪੀ ਦੇ ਨਾਲ ਸਾਂਝ ਰਹੀ ਆ।
ਏਡੀ ਵੱਡੀ ਗੱਲ ਨਹੀਂ ਜਿਹੜਾ ਇਸ਼ੂ ਬਣਾਇਆ ਜਾ ਰਿਹਾ ਹੈ। ਤੁਸੀਂ ਸਾਰੀ ਜ਼ਿੰਦਗੀ ਜਨਸੰਘੀਆਂ ਦੇ ਨਾਲ ਕੱਢਤੀ, ਤੁਸੀਂ ਉਹਨਾਂ ਬੰਦਿਆਂ ਦੇ ਨਾਲ ਯਾਰੀ ਪਾਲੀ ਜਿਨ੍ਹਾਂ ਨੇ ਕਿਹਾ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ। ਸ਼ਿਵ ਸੈਨਾ ਨਾਲ ਤੁਸੀਂ ਇਲੈਕਸ਼ਨਾਂ 'ਚ 2022 'ਚ ਸਮਝੌਤੇ ਕੀਤੇ, ਤੁਹਾਡਾ ਰੁਤਬਾ ਘੱਟ ਸੀ ਲੋਕਾਂ ਦਾ, ਅਕਾਲੀਆਂ ਦਾ ਰੁਤਬਾ ਘੱਟ ਸੀ ਪੰਜਾਬ ਦੇ ਅੰਦਰ, ਪਰ ਸਮਝੌਤਾ ਕਿਹਦੇ ਨਾਲ ਕੀਤਾ? ਜਿਨ੍ਹਾਂ ਨੇ ਕਿਹਾ ਸਿੱਖੋ ਤੁਹਾਡੀਆਂ ਕੁੜੀਆਂ ਰਾਤ ਰੱਖਣੀਆਂ ਕਰਨੀਆਂ ਨੇ, ਉਹਦੇ ਨਾਲ ਤਾਂ ਸਮਝੌਤੇ ਸੀ।
ਚਾਹੇ 27 ਕੁ ਸੈਕਿੰਡ ਦੀ ਵੀਡੀਓ ਕਿ ਜਿਸ ਤਲਖੀ ਦੇ ਨਾਲ ਜਥੇਦਾਰ ਸਾਹਿਬ ਬੋਲ ਰਹੇ।
ਦੇਖੋ, ਮੈਂ ਤਾਂ ਸ਼ੁਕਰ ਕਰਦਾ, ਜੇ ਮੈਂ ਗੁਨਾਹ ਕਰਾਂਗਾ ਤੇ ਮੈਂ ਕਹਿਣਾ ਮੇਰੀ ਅਕਾਲ ਤਖਤ ਸਾਹਿਬ ਤੋਂ ਜਿਵੇਂ ਕਹਿ ਦਈਏ ਪੂਰੀ ਕੁੱਤੇ ਖਾਣੀ ਹੋਣੀ ਸਾਡੇ ਚਾਹੀਦੀ ਹੈ। ਜੇ ਕੋਈ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਦਾ ਰੂਪ ਧਾਰਦੇ ਨੇ ਤਾਂ ਸਰਦਾਰ ਸਾਹਿਬ ਮੈਂ ਕਹੂੰਗਾ ਸ਼ੁਕਰ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣਾ ਕਿ ਤੂੰ ਆਹ ਕੀਤਾ ਕਾਣਿਆ, ਤੂੰ ਇਸ ਤਰ੍ਹਾਂ ਬੋਲਿਆ, ਤੂੰ ਇਹ ਕੰਮ ਕਿਵੇਂ ਕੀਤਾ, ਉੱਤੋਂ ਆਵਾਜ਼ ਮਾਰਨੀ ਕਰਨੀ ਤੇ ਹੱਥ ਜੋੜ ਕੇ ਅੱਗੇ ਖਲੋ ਜਾਣਾ ਕਰਨਾ, ਪਰ ਕਿਤੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਦੀ ਤੋਹੀਨ ਨਹੀਂ, ਕਿਤੇ ਅੱਗੋਂ ਨਹੀਂ ਬੋਲਿਆ। ਇੱਕ ਗੁਰਪ੍ਰੀਤ ਨਾਂ ਦਾ ਬੰਦਾ ਆਉਂਦਾ ਹੈ ਤਾਂ ਉਹ ਜਥੇਦਾਰ ਸਾਹਿਬ ਦੇ ਉਲਟ ਬੋਲਣ ਲੱਗ ਜਾਂਦਾ। ਤਾਂ ਉਸ ਤੇ ਮੈਂ ਪਹਿਲਾਂ ਵੀ ਇੱਕ ਨੋਟਿਸ ਵੀ ਦਿੱਤਾ ਹੈ, ਉਹ 'ਚ ਮੈਂ ਬੜੀ ਕਲੀਅਰ ਵੀ ਗੱਲ ਕੀਤੀ ਹੈ ਕਿ ਪਿਛਲੇ 15 ਤੋਂ 18 ਸਾਲ ਦੇ ਵਿੱਚ ਇਹ ਆਦਮੀ ਕਿਤੇ ਵੀ ਰੋਂਦਾ ਨਹੀਂ, ਕਿਤੇ ਵੀ ਆਪਦੇ ਪਰਿਵਾਰ ਨੂੰ ਯਾਦ ਨਹੀਂ ਕਰਦਾ ਹੈ, ਕਿਤੇ ਕੁੜੀਆਂ ਲੈਣ ਦੇ ਲਈ, ਆਪਦੇ ਬੱਚੇ ਲੈਣ ਲਈ ਗਾਰਡੀਅਨ ਵਾਰਡ ਐਕਟ ਦਾ ਕੇਸ ਨਹੀਂ ਕਰਦਾ ਅਦਾਲਤ ਦੇ ਅੰਦਰ ਹੀ। ਪਰ 2 ਦਸੰਬਰ ਤੋਂ ਬਾਅਦ ਇਹ ਆਦਮੀ ਰੋਣੋਂ ਚੁੱਪ ਨਹੀਂ ਕਰ ਰਿਹਾ। ਕਿਉਂ ਨਹੀਂ ਚੁੱਪ ਕਰ ਰਿਹਾ ਹੈ? ਇਹਨੂੰ ਕੌਣ ਰਵਾ ਰਿਹਾ ਵਾਰ-ਵਾਰ? ਹੁਣ ਅੱਜ ਇੱਕ ਲਫ਼ਜ਼ ਹੋਰ ਵੀ ਬੋਲਿਆ ਇਹਨਾਂ ਨੇ ਕਿ ਜੀ ਜਥੇਦਾਰ ਸਾਹਿਬ ਨੇ ਭਾਜਪਾ ਦੇ ਨਾਲ ਰਲ ਕੇ ਸਾਡੀਆਂ ਵੀਡੀਓ ਡਿਲੀਟ ਕਰਤੀਆਂ, ਬੰਦਾ ਕਹਿ ਰਿਹਾ। ਜਦ ਕਿ ਜਿੰਨੀਆਂ ਐਪਲੀਕੇਸ਼ਨ ਦਵਾਈਆਂ ਨੇ ਜਥੇਦਾਰ ਸਾਹਿਬ ਤੋਂ, ਉਹ ਮੈਂ ਹੀ ਦਵਾਈਆਂ, A to Z ਜਿੰਨੀਆਂ DGP ਤੋਂ ਲੈ ਕੇ ਹਾਇਰ ਅਥਾਰਟੀ ਤੱਕ, ਉਹ ਸਾਰੀਆਂ ਟਾਈਪ ਕਰਾ ਕੇ ਜਥੇਦਾਰ ਸਾਹਿਬ ਨੂੰ ਮੈਂ ਦਿੱਤੀਆਂ ਕਿ ਐਸ ਸਿਸਟਮ ਦੇ ਨਾਲ ਇਹ ਵੀਡੀਓ ਡਿਲੀਟ ਹੋਣਗੇ, ਐਸ ਸਿਸਟਮ ਦੇ ਨਾਲ ਪਰਚੇ ਦਰਜ ਹੋਣਗੇ, ਉਹਦਾ ਸਾਰਾ ਮੈਂ ਦੱਸ ਰਿਹਾ। ਉਹ ਚ ਭਾਜਪਾ ਦਾ ਕੀ ਰੋਲ ਆ ਗਿਆ? ਉਹ 70 ਸਾਲ ਦਾ ਆਦਮੀ ਕਿੱਥੋਂ ਤੁਰਦਾ ਹੈ? ਉਹ ਕਿਉਂ ਤੁਰਦਾ ਹੈ? ਅਕਾਲ ਤਖਤ ਸਾਹਿਬ ਤੇ ਆਪਦੀਆਂ ਗਲਤੀਆਂ ਐਡਮਿਟ ਕੀਤੀਆਂ, ਪਰ ਅਸੀਂ ਉੱਥੇ ਸੰਗਤ ਇਹ ਚਾਹੁੰਦੀ ਸੀ ਕਿ ਇਹਨਾਂ ਨੂੰ ਪਰਮਾਨੈਂਟ ਹੀ ਪਾਸੇ ਕਰ। ਜਦੋਂ ਸਾਰੇ ਗੁਨਾਹ ਕਬੂਲ ਹੋ ਜਾਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਬੂਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਬੂਲ ਹੈ, ਬੰਦੇ ਮਾਰੇ ਕਬੂਲ ਨੇ, ਬਹਿਬਲ ਕਲਾਂ ਕਬੂਲ ਹੈ, ਹਰ ਚੀਜ਼ ਕਬੂਲ ਹੈ, ਤੇ ਫਿਰ ਇਹ ਬੰਦੇ ਬਖਸ਼ੇ ਕਿਉਂ ਜਾਂਦੇ? ਤਾਂ ਉਹ ਬੰਦਾ ਤੁਰਦਾ। ਜੇ ਅਸੀਂ ਕਹੀਏ ਗੁਰੂ ਘਰ ਦੇ ਵਿੱਚ ਗੋਲੀ, ਇਹ ਤੋਂ ਪਹਿਲਾਂ ਕਿੰਨੀਆਂ ਗੋਲੀਆਂ ਚੱਲੀਆਂ ਜਦੋਂ ਕਿਰਪਾਨਾਂ ਮਾਰਦੇ ਹੁੰਦੇ ਸੀ, ਜਦੋਂ ਪੱਗਾਂ ਲਾਹੁੰਦੇ ਸੀ ਅੰਦਰ, ਉਦੋਂ ਤੋਹੀਨ ਨਹੀਂ ਸੀ ਹੁੰਦੀ।
ਤਾਂ ਇੱਕ ਸਾਨੂੰ ਗਾਂਧੀ ਬਣਾਇਆ ਜਾ ਰਿਹਾ, ਸਾਡੀ ਸੋਚ ਬਦਲ ਕੇ ਇੱਕ ਬੜੀ ਹੋਰ ਭੈੜੀ ਬਣਾ ਰਹੀ ਹੈ ਕਿ ਨਹੀਂ ਜੀ ਨਹੀਂ ਨਹੀਂ, ਅਸੀਂ ਤਾਂ ਇਕੱਲਾ ਕੀਰਤਨ ਹੀ ਕਰਨਾ ਹੈ। ਨਹੀਂ, ਸਿੱਖ ਧਰਮ ਦੇ ਅੰਦਰ ਜਿੱਥੇ ਮਰਜ਼ੀ ਪਾਠ ਪੂਜਾ ਹੋਈ ਹੈ, ਉੱਥੋਂ ਕਤਲੇਆਮ ਦਾ ਬਦਲਾ ਲਿਆ ਗਿਆ। ਇਸ ਕਰਕੇ ਇੱਥੇ ਕੋਈ ਪਤਾ ਨਹੀਂ, ਜੇ ਆਪਾਂ ਗੁਨਾਹ ਕਰਾਂਗੇ, ਆਪਣੇ ਦੋਨਾਂ 'ਚ ਬੈਠੇ ਆ, ਤੇ ਕੋਈ ਪਤਾ ਨਹੀਂ 10-20 ਸਾਲ ਦੇ ਬਾਅਦ ਕਦੋਂ ਆ ਕੇ ਆਪਾਂ ਨੂੰ ਗੋਲੀ ਵੱਜ। ਸੋ ਇਸ ਕਰਕੇ ਜੋ ਸਾਡੀ ਕੌਮ ਦੇ ਅੰਦਰ ਆ, ਉਹ ਸ਼ੁਰੂ ਤੋਂ ਚੱਲਦਾ ਹੈ ਤੇ ਚੱਲਦਾ ਹੀ ਰਹੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਤੇ ਪਿਛਲੇ ਦਿਨਾਂ ਤੋਂ ਇਲਜ਼ਾਮ ਤਰਾਸ਼ੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਹੋ ਰਹੀ ਹੈ, ਜਿੱਥੇ ਉਹਨਾਂ ਦੇ ਕਰੈਕਟਰ ਦੇ ਉੱਪਰ ਵੀ ਸਵਾਲ ਜਿਹੜੇ ਆ ਚੁੱਕੇ ਜਾਂਦੇ ਆ ਇੱਕ ਸ਼ਖਸ ਦੇ ਵੱਲੋਂ, ਤਾਂ ਉੱਥੇ ਹੀ ਅੱਜ ਅਕਾਲੀ ਆਗੂ ਵਿਰਸਾ ਸਿੰਘ, ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਜਿਹੜੀ ਹੈ ਇੱਕ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਮਹਿਜ਼ 27 ਸੈਕਿੰਡ ਦੀ, ਜਿਸ ਦੇ ਵਿੱਚ ਉਹਨਾਂ ਦੇ ਬੋਲਣ ਦੇ ਤੌਰ ਤਰੀਕੇ ਦੇ ਉੱਪਰ ਵੱਡੇ ਸਵਾਲ ਜਿਹੜੇ ਆ ਖੜੇ ਕੀਤੇ ਜਾਂਦੇ ਆ। ਹਾਲਾਂਕਿ ਉਸ ਤੋਂ ਬਾਅਦ ਸਿੰਘ ਸਾਹਿਬ ਦਾ ਬਿਆਨ ਜਿਹੜਾ ਉਹ ਵੀ ਸਾਹਮਣੇ ਆਇਆ। ਇਸ ਸਭ ਮਸਲੇ ਦੇ ਉੱਪਰ ਇਲਜ਼ਾਮਾਤ ਇਹ ਲੱਗ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਵਿੰਗ ਜਿਹੜਾ ਉਹ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਆ। ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ Harpal Singh Khara ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜੋ ਇਲਜ਼ਾਮ ਤਰਾਸ਼ੀ ਦਾ ਦੌਰ ਇਹ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਇੱਕ ਕੌਮ ਦੇ ਜਥੇਦਾਰ ਦੇ ਉੱਪਰ ਇਲਜ਼ਾਮ ਲਾਏ ਜਾਣੇ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਹ ਸਾਰੇ ਵਰਤਾਰੇ ਨੂੰ?
ਦੇਖੋ ਗਰੇਵਾਲ ਸਾਹਿਬ, 2 ਦਸੰਬਰ ਤੋਂ ਬਾਅਦ ਇਹ ਘਟਨਾ ਸ਼ੁਰੂ ਹੁੰਦੀ ਹੈ। 2 ਦਸੰਬਰ ਤੋਂ ਬਾਅਦ ਕੁਝ ਬੰਦਿਆਂ ਨੂੰ ਇਹ ਲੱਗਿਆ, ਲੀਡਰਾਂ ਨੂੰ, ਕਿ ਸਾਡੀ ਸਭ ਤੋਂ ਜ਼ਿਆਦਾ ਜੇ ਪੁੱਛਗਿੱਛ ਜਾਂ ਉੱਥੇ ਜ਼ਿਆਦਾ ਉਹਨਾਂ ਨੂੰ ਕੁਐਸਚਨ ਪੁੱਛੇ ਗਏ ਨੇ, ਤਾਂ ਉਸ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਵੱਡਾ ਰੋਲ ਹੈ। ਤਾਂ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਤਾਂ ਕੁਝ ਦਿਨਾਂ ਦੇ ਬਾਅਦ ਇੱਕ ਗੁਰਪ੍ਰੀਤ ਨਾਂ ਦਾ ਬੰਦਾ ਆਉਂਦਾ ਹੈ, ਤਾਂ ਉਹ ਜਥੇਦਾਰ ਸਾਹਿਬ ਦੇ ਉਲਟ ਬੋਲਣ ਲੱਗ ਜਾਂਦਾ ਹੈ। ਤਾਂ ਉਸ ਤੇ ਮੈਂ ਪਹਿਲਾਂ ਵੀ ਇੱਕ ਨੋਟਿਸ ਵੀ ਦਿੱਤਾ ਹੈ, ਉਹ 'ਚ ਮੈਂ ਬੜੀ ਕਲੀਅਰ ਵੀ ਗੱਲ ਕੀਤੀ ਹੈ ਕਿ ਪਿਛਲੇ 15 ਤੋਂ 18 ਸਾਲ ਦੇ ਵਿੱਚ ਇਹ ਆਦਮੀ ਕਿਤੇ ਵੀ ਰੋਂਦਾ ਨਹੀਂ, ਕਿਤੇ ਵੀ ਆਪਦੇ ਪਰਿਵਾਰ ਨੂੰ ਯਾਦ ਨਹੀਂ ਕਰਦਾ ਹੈ, ਕਿਤੇ ਕੁੜੀਆਂ ਲੈਣ ਦੇ ਲਈ, ਆਪਦੇ ਬੱਚੇ ਲੈਣ ਲਈ ਗਾਰਡੀਅਨ ਵਾਰਡ ਐਕਟ ਦਾ ਕੇਸ ਨਹੀਂ ਕਰਦਾ ਅਦਾਲਤ ਦੇ ਅੰਦਰ ਹੀ। ਪਰ 2 ਦਸੰਬਰ ਤੋਂ ਬਾਅਦ ਇਹ ਆਦਮੀ ਰੋਣੋਂ ਚੁੱਪ ਨਹੀਂ ਕਰ ਰਿਹਾ। ਕਿਉਂ ਨਹੀਂ ਚੁੱਪ ਕਰ ਰਿਹਾ ਹੈ? ਇਹਨੂੰ ਕੌਣ ਰਵਾ ਰਿਹਾ ਵਾਰ-ਵਾਰ? ਤਾਂ ਲੋਕਾਂ ਦੇ ਅੰਦਰ ਇੱਕੋ ਹੀ ਸੀ ਕਿ ਜਥੇਦਾਰ ਸਾਹਿਬ ਦੇ ਕੋਈ ਨਾ ਕੋਈ ਗੱਲਬਾਤ ਹੈਗੀ ਹੈ। ਤਾਂ ਜੋ ਜਥੇਦਾਰ ਸਾਹਿਬ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਤਖਤ ਦੇ ਉੱਪਰ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਿਵੇਂ ਜਾ ਕੇ ਕੁਐਸਚਨਾਂ ਦਾ ਆਨਸਰ ਦਿੱਤਾ ਹੈ, ਪੰਜ ਪਿਆਰੇ ਖਿਲਾਰ ਕੇ ਆਪ ਸਾਰੀ ਗੱਲ ਕਲੀਅਰ ਕੀਤੀ ਹੈ, ਤਾਂ ਉਸ ਦੇ ਵਿੱਚ ਕਿਹਾ ਕਿ ਜੇ ਮੇਰੇ ਰਿਲੇਸ਼ਨ ਜਾਂ ਕੋਈ ਇਹੋ ਜਿਹੀ ਗੱਲਬਾਤ ਹੋਵੇ ਤੇ ਮੇਰਾ ਕੱਖ ਨਾ ਰਹੇ ਤੇ ਜਾਂ ਕਹਿਣ ਵਾਲਿਆਂ ਦਾ ਕੱਖ ਨਾ ਰਹੇ। ਤਾਂ ਮੇਰੇ ਦੇਖਣ ਚ ਇਸ ਤੋਂ ਵੱਡੀ, ਗੁਰੂ ਗ੍ਰੰਥ ਸਾਹਿਬ ਤੋਂ ਵੱਡੀ, ਇਹ ਤਖਤ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ। ਅਸੀਂ ਜੇ ਅਜੇ ਵੀ ਵਿਸ਼ਵਾਸ ਨਾ ਕਰੀਏ, ਫਿਰ ਸਾਨੂੰ ਆਪਦੇ ਧਰਮ ਦੇ ਉੱਤੇ ਹੀ ਸਾਨੂੰ ਕੋਈ ਵਿਸ਼ਵਾਸ ਹੀ ਹੈ ਨਹੀਂ। ਉਸ ਧਰਮ ਦੇ ਅੱਗੇ ਜਾ ਕੇ ਆਪਦੇ ਗੁਨਾਹ ਕਬੂਲ ਕਰਦੇ ਨੇ ਲੋਕ, ਉਹ ਏਡੀ ਵੱਡੀ ਤਾਕਤ ਹੈ। ਅਗਰ ਕੋਈ ਝੂਠੀ ਸਹੁੰ ਚੁੱਕਦਾ ਇੱਥੇ ਆ ਕੇ ਜਾਂ ਝੂਠੀ ਗੱਲ ਕਰਦਾ ਹੈ, ਤਾਂ ਮੇਰੇ ਨਜ਼ਰੀਏ ਦੇ ਮੁਤਾਬਕ ਮੌਤ ਤੋਂ ਵੀ ਭਿਆਨਕ ਚੀਜ਼ ਹੈ। ਸਾਰੇ ਪਰਿਵਾਰ, ਸਾਰਾ ਖਾਨਦਾਨ ਉੱਡ ਜਾਂਦਾ ਬੰਦੇ ਦਾ। ਸੋ ਜੋ ਜਥੇਦਾਰ ਸਾਹਿਬ ਨੇ ਉੱਥੇ ਕਲੀਅਰ ਕੀਤਾ ਦਮਦਮਾ ਦੇ ਵਿੱਚ, ਦਮਦਮਾ ਸਾਹਿਬ ਗੁਰਦੁਆਰੇ ਦੇ ਅੰਦਰ, ਤਾਂ ਉੱਥੋਂ ਲੱਗਦਾ ਹੈ ਕਿ ਅਜਿਹੀ ਕੋਈ ਗੱਲ ਨਹੀਂ, ਮਨਸ਼ਾ ਕਿਸੇ ਦੀ ਇਹਨਾਂ ਨੂੰ ਤਖਤ ਦੇ ਉੱਪਰੋਂ ਰਿਜ਼ਾਈਨ ਦਿਵਾਉਣ ਦੀ ਸੀ। ਅਸਤੀਫਾ ਦਿਵਾਉਣ ਤੀਕਰ ਇਹ ਲੋਕ ਚੱਲ ਚੁੱਕ ਪਏ ਸੀ ਕਿ ਕਿਸ ਤਰੀਕੇ ਨਾਲ ਇਸ ਆਦਮੀ ਨੂੰ ਦੱਸ ਦਈਏ, ਜਥੇਦਾਰ ਸਾਹਿਬ ਨੂੰ ਦੱਸ ਦਈਏ ਕਿ ਕਿਵੇਂ ਬੋਲੀਦਾ ਲੀਡਰਾਂ ਨੂੰ, ਕਿਵੇਂ ਸਜ਼ਾ ਲਾਈਦੀ, ਕਿਵੇਂ ਤਨਖਾਹ ਲਾਈਦੀ ਹੈ। ਤਾਂ ਇਹਦੇ ਮਗਰ ਕੁਛ ਨਾ ਕੁਛ ਕਿਸੇ ਨਾ ਕਿਸੇ ਲੀਡਰਾਂ ਦੀ ਇਹ ਮਨਸ਼ਾ ਹੈ। ਸੋ ਅਸੀਂ ਕਿਵੇਂ ਕਵਾਂਗੇ ਕਿ ਉਹ ਅਕਾਲੀ ਲੀਡਰ ਸੀ? ਕਿਸੇ ਅਕਾਲੀ ਲੀਡਰ ਨੇ ਇਹਨਾਂ ਦੇ ਹੱਕ 'ਚ ਨਹੀਂ ਬੋਲੇ, ਸਿੰਗਲ ਬੰਦਾ ਵੀ ਨਹੀਂ ਇਹਨਾਂ ਦੇ ਹੱਕ 'ਚ ਬੋਲਿਆ ਆ ਕੇ। ਕਿਵੇਂ ਕਵਾਂਗੇ? ਅਸੀਂ ਤਾਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਏ ਅਕਾਲੀ। ਅਸੀਂ ਤਾਂ ਕਮੈਂਟ ਦੇ ਵਿੱਚ ਲੋਕਾਂ ਦੀਆਂ ਭੈਣਾਂ ਦੀਆਂ ਗੱਲਾਂ ਕਰਦੇ ਹਾਂ, ਪਰ ਕਿਸੇ ਵਕਤ ਜੇ ਕਿਸੇ ਦੀ ਧੀ ਭੈਣ ਦੀ ਬੇਇੱਜ਼ਤੀ ਹੋਣੀ ਜਾਂ ਕਿਤੇ ਜ਼ੁਲਮ ਹੋਣਾ, ਤਾਂ ਉੱਥੇ ਅਕਾਲੀ ਆਉਂਦੇ ਹੁੰਦੇ ਸੀ ਕਿ ਅਕਾਲੀ ਆ ਗਏ ਨੇ ਹੁਣ, ਹੁਣ ਕੋਈ ਡਰ ਨਹੀਂ ਸਾਨੂੰ। ਬਗਾਨੇ ਦੀ ਧੀ ਵੀ ਆਪਦੀ ਧੀ ਹੁੰਦੀ ਸੀ। ਤੇ ਇਸ ਵਕਤ ਅਸੀਂ ਕਿੱਧਰ ਤੁਰ ਪਏ ਆ? ਕਿਸੇ ਦੀ ਧੀ ਦੀ ਗੱਲ ਕਰਨੀ, ਦੂਜਿਆਂ ਦੇ ਰਿਲੇਸ਼ਨ ਡਿਵੈਲਪ ਕਰਾਉਣੇ, ਮੋਬਾਈਲ ਦੇ ਉੱਪਰ ਗੰਦੀਆਂ ਗਾਲਾਂ ਕੱਢਣੀਆਂ, ਕੀ ਸਿੱਖਿਆ ਹੈ ਆਪਾਂ? ਕੱਲਾ ਪਹਿਰਾਵੇ ਵੱਲ ਨਹੀਂ ਸੀ ਜਾਣਾ ਆਪਾਂ, ਆਪਾਂ ਤਾਂ ਬੜੀ ਲਿਆਕਤ ਚਾਹੀਦੀ ਸੀ। ਮੈਂ ਤਾਂ ਇੱਕ ਦਿਨ ਕਿਹਾ ਸੀ ਕਿ ਸੇਵਾ ਜਿਹੜੀ ਹੈ, ਲਫ਼ਜ਼ ਬੜਾ ਸਿੰਪਲ ਲੱਗਦਾ ਪਰ ਨਿਭਾਉਣੀ ਤੇ ਕਰਨੀ ਬੜੀ ਔਖੀ ਹੈ। ਧੌਣ ਸੁੱਟ ਕੇ ਗੁਰਦੁਆਰੇ ਅੱਗੇ ਖਲੋ ਜਾਣਾ ਇਹ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਨਿਮਰਤਾ ਆਉਣੀ ਉਹਦੇ ਵਿੱਚ। ਸਾਡੇ ਤਾਂ ਨਿਮਰਤਾ ਹੀ ਹੈ ਨਹੀਂ, ਅਸੀਂ ਤਾਂ ਬਦਲੇ ਦੀ ਭਾਵਨਾ ਤੇ ਚੱਲ ਪਏ। ਗੁਨਾਹ ਅਸੀਂ ਕੀਤੇ, ਬੰਦੇ ਅਸੀਂ ਮਾਰੇ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਅਸੀਂ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਅਸੀਂ ਕੀਤੀ, ਤਾਂ ਅਸੀਂ ਤਾਂ ਕਿਸੇ ਤੋਂ ਗੱਲ ਬਰਦਾਸ਼ਤ ਨਹੀਂ ਕਰ ਰਹੇ। ਸੋ ਜੋ ਜਥੇਦਾਰ ਸਾਹਿਬ ਦੇ ਖਿਲਾਫ ਇੱਕ ਬੋਲਿਆ ਗਿਆ ਹੈ, ਹੁਣ ਅੱਜ ਇੱਕ ਲਫ਼ਜ਼ ਹੋਰ ਵੀ ਬੋਲਿਆ ਇਹਨਾਂ ਨੇ ਕਿ ਜੀ ਜਥੇਦਾਰ ਸਾਹਿਬ ਨੇ ਭਾਜਪਾ ਦੇ ਨਾਲ ਰਲ ਕੇ ਸਾਡੀਆਂ ਵੀਡੀਓ ਡਿਲੀਟ ਕਰਤੀਆਂ, ਬੰਦਾ ਕਹਿ ਰਿਹਾ। ਜਦ ਕਿ ਜਿੰਨੀਆਂ ਐਪਲੀਕੇਸ਼ਨ ਦਵਾਈਆਂ ਨੇ ਜਥੇਦਾਰ ਸਾਹਿਬ ਤੋਂ, ਉਹ ਮੈਂ ਹੀ ਦਵਾਈਆਂ ਨੇ।
A to Z ਜਿੰਨੀਆਂ DGP ਤੋਂ ਲੈ ਕੇ ਹਾਇਰ ਅਥਾਰਟੀ ਤੱਕ ਉਹ ਸਾਰੀਆਂ ਟਾਈਪ ਕਰਾ ਕੇ ਜਥੇਦਾਰ ਸਾਹਿਬ ਨੂੰ ਮੈਂ ਦਿੱਤੀਆਂ ਕਿ ਐਸ ਸਿਸਟਮ ਦੇ ਨਾਲ ਇਹ ਵੀਡੀਓ ਡਿਲੀਟ ਹੋਣਗੀਆਂ, ਐਸ ਸਿਸਟਮ ਦੇ ਨਾਲ ਪਰਚੇ ਦਰਜ ਹੋਣਗੇ। ਉਹਦਾ ਸਾਰਾ ਮੈਂ ਦੱਸ ਰਿਹਾ। ਉਹ 'ਚ ਭਾਜਪਾ ਦਾ ਕੀ ਰੋਲ ਆ ਗਿਆ? ਮੈਂ ਤਾਂ ਬੜਾ ਸੁਣ ਕੇ ਬੜਾ ਹੈਰਾਨ ਹੋਇਆ। ਤੁਸੀਂ ਆ ਗਏ, ਬੜਾ ਵਧੀਆ ਗੱਲ ਕਲੀਅਰ ਹੋ ਗਈ ਹੈ। ਮੈਂ ਤਾਂ ਇੱਕ ਐਪਲੀਕੇਸ਼ਨ ਉਹ ਵੀ ਦਵਾਈ ਹੈ ਜਿਹੜੀ ਗੁਰਪ੍ਰੀਤ ਤੋਂ ਕਿਸੇ ਨੇ ਇੱਕ Facebook ਤੇ ਇੱਕ ਟਾਈਪ ਕਰਾਇਆ ਹੈ ਕਿ ਅਗਰ ਮੇਰੀ ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਮੇਰੇ ਜ਼ਿੰਮੇਵਾਰ ਹੋਣਗੇ ਮੌਤ ਦੇ। ਤਾਂ ਮੈਂ ਉੱਥੇ ਐਪਲੀਕੇਸ਼ਨ ਦਵਾਈ ਇੱਕ ਹਾਇਰ ਅਥਾਰਟੀ ਨੂੰ ਜਥੇਦਾਰ ਸਾਹਿਬ ਤੋਂ ਕਿ ਇਹ ਬੰਦਾ ਜਿਨ੍ਹਾਂ ਦੇ ਕੋਲ ਹੈ, ਜਿਹੜੇ ਬੰਦੇ ਨੂੰ ਬੁਲਾ ਰਹੇ ਨੇ, ਕੱਲ੍ਹ ਨੂੰ ਉਹ ਇਸ ਦਾ ਨੁਕਸਾਨ ਕਰਾਉਣਗੇ, ਉਹ ਨੁਕਸਾਨ ਕਰਾ ਕੇ ਜਥੇਦਾਰ ਸਾਹਿਬ ਦੇ ਗਲ ਪਾਉਣਗੇ। ਤਾਂ ਅਸੀਂ ਇੱਕ ਐਪਲੀਕੇਸ਼ਨ ਮੂਵ ਕਰਤੀ ਹੈ ਕਿ ਇਹਨੂੰ ਬਚਾਇਆ ਜਾਵੇ, ਇਸ ਬੰਦੇ ਨੂੰ, ਗੁਰਪ੍ਰੀਤ ਨੂੰ। ਇਹ ਬੰਦਾ ਕਿਸੇ ਦੇ ਤਹਿਸ ਥੱਲੇ ਆ ਚੁੱਕਾ ਹੈ, ਕਿਸੇ ਦੇ ਅੰਡਰ ਪ੍ਰੈਸ਼ਰ ਆ ਚੁੱਕਾ ਹੈ, ਤਾਂ ਇਹਦੀ ਜਾਨ ਮਾਲ ਨੂੰ ਖਤਰਾ, ਕੱਲ੍ਹ ਨੂੰ ਕੁਝ ਹੋ ਗਿਆ ਤਾਂ ਮੇਰੇ ਉਲਟੇ ਪਰਚਾ ਦਰਜ ਕਰਾਉਣਗੇ। ਅਸੀਂ ਐਂਟਰੀ ਕਰਾ ਚੁੱਕੇ ਹਾਂ ਆਪਦੀ, ਅਸੀਂ ਐਪਲੀਕੇਸ਼ਨ ਦੇ ਚੁੱਕੇ ਹਾਂ।
ਤੁਹਾਨੂੰ ਕੀ ਲੱਗਦਾ ਇਹ ਜੋ ਵੀ ਵਰਤਾਰਾ ਚੱਲ ਰਿਹਾ ਕਿਹਦੇ ਵੱਲੋਂ ਕੀਤਾ ਜਾ? ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਸੋਸ਼ਲ ਮੀਡੀਆ ਜੋ ਵੀ ਇਲਜ਼ਾਮ ਤਰਾਸ਼ੀ ਚੱਲ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਇਲਜ਼ਾਮ ਧੜਾ ਧੜ ਜਥੇਦਾਰ ਸਾਹਿਬ ਦੇ ਉੱਪਰ ਲਾਏ ਜਾ ਰਹੇ ਨੇ, ਕੌਣ ਆ ਇਹਦੇ ਪਿੱਛੇ ਦੀ ਕੜੀ ਜੁੜਦੀ ਕਿਹਦੇ ਨਾਲ?
ਦੇਖੋ, ਜਿਹੜੀ ਜੁੜਦੀ ਹੈ ਤਾਂ ਸਾਬਕਾ ਜਿਹੜੇ ਅਕਾਲੀ ਨੇ, ਸਾਬਕਾ ਅਕਾਲੀ ਨੇ, ਹੁਣ ਤਾਂ ਹੈ ਹੀ ਨਹੀਂ ਉਹ। ਜਿਹੜੇ ਲੀਡਰਾਂ ਨੂੰ ਲੱਗਿਆ ਕਿ ਸਾਨੂੰ ਇਸ ਤਰ੍ਹਾਂ ਬੋਲਿਆ ਗਿਆ ਅਕਾਲ ਤਖਤ ਸਾਹਿਬ ਦੇ ਉੱਪਰੋਂ, ਤਾਂ ਉਹ ਇੱਕ ਉਹਨਾਂ ਦੇ ਵਿੱਚ ਇੱਕ ਭਾਵਨਾ ਹੈ ਕਿ ਇਸ ਸ਼ਖਸ ਨੂੰ ਸਬਕ ਸਿਖਾਉਣਾ, ਹੋਰ ਕੋਈ ਨਹੀਂ। ਇਸ ਦੇ ਵਿੱਚ ਮੈਂ ਜੋ ਮੇਰਾ ਤਾਂ ਕਿਸੇ ਪਾਰਟੀ ਨਾਲ ਕੋਈ ਲਿੰਕ ਨਹੀਂ, ਮੈਂ ਜੇ ਕਹਾਂ ਇਸ 'ਚ ਕਾਂਗਰਸ ਹੈ, ਭਾਜਪਾ ਹੈ, ਆਮ ਆਦਮੀ ਹੈ, ਨਹੀਂ, ਕਿਸੇ ਦਾ ਲਿੰਕ ਹੀ ਨਹੀਂ ਇਸ ਦੇ ਵਿੱਚ ਬਣਦਾ। ਤਾਂ ਇਸ ਦੇ ਵਿੱਚ ਇੱਕ ਹੀ ਗਰੁੱਪ ਹੈ। ਤੁਸੀਂ ਕਮੈਂਟ ਦੇਖੋਗੇ ਥੱਲੇ ਮਾਵਾਂ ਭੈਣਾਂ ਦੇ ਲੋਕਾਂ ਨੂੰ ਗਾਲਾਂ ਕੱਢਦੇ ਨੇ, ਹੋਰ ਕੋਈ ਨਹੀਂ ਕੱਢਦਾ ਗਾਲਾਂ, ਅਕਾਲੀ ਕੱਢਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਵੀ ਬਰਦਾਸ਼ਤ ਕਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਬਰਦਾਸ਼ਤ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਬਰਦਾਸ਼ਤ ਕਰਦੇ ਹਾਂ, ਅਸੀਂ ਬੰਦੇ ਮਰਨ ਦੀ ਵੀ ਗੱਲ ਕਰਦੇ ਹਾਂ, ਪਰ ਹੈ ਅਸੀਂ ਅਕਾਲੀ। ਅਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੇ ਹਾਂ ਲੋਕਾਂ ਨੂੰ, ਅਸੀਂ ਜਾਨੋਂ ਵੀ ਮਾਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਐਡਮਿਟ ਵੀ ਕਰਦੇ ਹਾਂ, ਪਰ ਫਿਰ ਵੀ ਅਸੀਂ ਅਕਾਲੀ। ਹੁਣ ਇਹ ਲੋਕ ਦੱਸਣਗੇ ਅਕਾਲੀ ਦੀ ਡੈਫੀਨੇਸ਼ਨ ਕੀ ਹੁੰਦੀ ਹੈ, ਅਕਾਲੀ ਕੌਣ ਸੀ, ਅਕਾਲੀ ਦਾ ਰੁਤਬਾ ਕੀ ਸੀ ਅਕਾਲੀਆਂ ਦਾ। ਅਫਗਾਨ ਤਿੱਕਰ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਧੱਕ ਪੈਂਦੀ ਹੁੰਦੀ ਸੀ ਤੇ 1947 ਤੋਂ ਪਹਿਲੋਂ ਵੀ ਅਕਾਲੀ ਹੁੰਦੇ ਹੁੰਦੇ ਸੀ, ਕਿਸੇ ਨਾਲ ਜ਼ਬਰ ਜ਼ੁਲਮ ਹੋਵੇ ਤੇ ਅਕਾਲੀ ਹਾਜ਼ਰ ਸੀ। ਤੇ ਅੱਜ ਕੀ ਹੈ? ਅੱਜ ਇੱਕ ਜਥੇਦਾਰ ਸਾਹਿਬ ਨੂੰ ਅੱਗੇ ਲਾਉਣ ਨੂੰ ਫਿਰਦੇ ਹਾਂ ਆਪਾਂ।
ਉਹਨਾਂ ਦੀਆਂ ਆਪਾਂ ਕਾਸਟ ਵਾਈਜ਼ ਬੋਲਦੇ ਹਾਂ, ਆਪਾਂ ਉਹਨਾਂ ਦੇ ਅੱਗੇ ਖਿਲਾਫ ਕਿਸੇ ਔਰਤ ਨੂੰ ਖੜ੍ਹੀ ਕਰਕੇ ਜਾਂ ਉਹਦੇ ਤੋਂ ਬਦਲ ਬੰਦੇ ਤੋਂ ਕੁਝ ਲਫ਼ਜ਼ ਬੁਲਾ ਕੇ ਆਪਾਂ ਕਰੈਕਟਰ ਖਤਮ ਕਰਨਾ ਚਾਹੁੰਦੇ ਹਾਂ। ਆਰੀਆ ਸਮਾਜੀਆਂ ਨੂੰ ਅਸੀਂ ਆਪਦੇ ਜਥੇਦਾਰਾਂ ਦੇ ਬਦਨਾਮੀ ਕਰਨ ਲਈ ਇੱਕ ਪਲੇਟਫਾਰਮ ਤਿਆਰ ਕਰ ਰਹੇ ਹਾਂ, ਜਿਹੜਾ ਸਾਡਾ ਰਿਜ਼ਲਟ ਐਡਾ ਮਾੜਾ ਆਵੇਗਾ ਆਉਣ ਵਾਲੇ ਸਮੇਂ 'ਚ ਅਸੀਂ ਮਜ਼ਾਕ ਦੇ ਪਾਤਰ ਬਣ ਕੇ ਰਹਿ ਜਾਵਾਂਗੇ। ਮੇਰੀ ਕੋਈ ਦੁਸ਼ਮਣੀ ਨਹੀਂ ਅਕਾਲੀਆਂ ਨਾਲ, ਕੋਈ ਮੈਂ ਕਹਾਂ ਮੇਰੀ ਪਰਸਨਲ ਜਾਂ ਮੈਂ ਕੋਈ MLA ਖੜ੍ਹਾ ਜਾਂ ਮੇਰੇ ਵਿਰੋਧ ਦੇ ਵਿੱਚ ਨੇ, ਨਹੀਂ। ਜੇ ਹੋਰ ਅਕਾਲੀ ਆਉਣਗੇ, ਵਧੀਆ ਬੰਦੇ ਆਉਣਗੇ, ਤਾਂ ਅਸੀਂ ਤਾਂ ਉਹਨਾਂ ਦੀ ਇੱਜ਼ਤ ਕਰਾਂਗੇ, ਕਿਉਂਕਿ ਅਕਾਲੀ ਦੀ ਡੈਫੀਨੇਸ਼ਨ ਬੜੀ ਵੱਡੀ ਹੈ। ਇਹਨਾਂ ਨੂੰ ਗੱਲ ਮੇਰੀ ਬੜੀ ਮਾੜੀ ਲੱਗਦੀ ਹੈ, ਪਰ ਕਾਰਨ ਕੀ ਹੈ? ਚਲੋ ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਣ, ਕੋਈ ਚੱਕਰ ਨਹੀਂ। ਇਹਨਾਂ ਦੀਆਂ ਗਾਲਾਂ ਦਾ ਲੋਕਾਂ ਨੂੰ ਪਤਾ ਹੀ ਹੈ ਕਿ ਜਦੋਂ ਬੰਦਾ ਬਿਲਕੁਲ ਆਪਦੇ ਕਰੈਕਟਰ ਤੋਂ ਹੀਣਾ ਹੋ ਜੇ ਤਾਂ ਉਹ ਇਹੀ ਹਰਕਤਾਂ ਕਰਦਾ ਹੁੰਦਾ ਹੈ। ਕਿਸੇ ਦੀ ਧੀ ਭੈਣ ਦੀਆਂ ਗੱਲਾਂ ਕਰਨੀਆਂ ਇਹ ਸੋਭਦੀਆਂ ਨਹੀਂ। ਨੀਲੀਆਂ ਪੱਗਾਂ ਨੇ, ਬੜੇ ਸੋਹਣੇ ਚਿਹਰੇ ਨੇ ਤੁਹਾਡੇ, ਰੱਬ ਨੇ ਤੁਹਾਨੂੰ ਬੜੀ ਅਕਲ ਦਿੱਤੀ ਸੀ, ਪਰ ਉਹ ਕਿੱਧਰ ਗਈ ਹੁਣ? ਬਹੁਤ ਮਾੜਾ ਹੋ ਰਿਹਾ ਪੰਜਾਬ 'ਚ।
ਜਿਸ ਤਰ੍ਹਾਂ ਦੇ ਨਾਲ ਅੱਜ ਇੱਕ ਵੀਡੀਓ ਵੀ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ, ਮਹਿਜ਼ 27 ਸੈਕਿੰਡ ਦੀ ਜਿਹੜੀ ਵੀਡੀਓ ਉਹ ਸਾਂਝੀ ਕੀਤੀ ਜਾਂਦੀ ਹੈ, ਉਸ ਦੇ ਵਿੱਚ ਜਿਸ ਤਲਖੀ ਦੇ ਨਾਲ ਸਿੰਘ ਸਾਹਿਬ ਬੋਲਦੇ ਜਿਹੜੇ ਆ ਉਹ ਨਜ਼ਰ ਆਉਂਦੇ ਨੇ, ਉਹ ਤਲਖੀ ਦੇ ਉੱਪਰ ਵੀ ਸਵਾਲ ਖੜ੍ਹੇ ਕੀਤੇ ਜਾਂਦੇ ਆ, ਜਿਸ ਦੇ ਵਿੱਚ ਕਿ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੀ ਸਵਾਲ ਖੜ੍ਹਾ ਕੀਤਾ ਜਾਂਦਾ ਕਿ ਸਿੰਘ ਸਾਹਿਬ ਖੁਦ ਕਬੂਲੇ ਨੇ ਕਿ ਮੇਰੀ ਬੀਜੇਪੀ ਦੇ ਨਾਲ ਸਾਂਝ ਰਹੀ ਆ। ਇਹ ਇਸ ਚੀਜ਼ ਦੇ ਉੱਪਰ ਹੀ ਬੜੇ ਸਵਾਲ ਖੜ੍ਹੇ ਹੁੰਦੇ ਨੇ।
ਨਹੀਂ, ਜਦੋਂ ਇੱਕ ਬੰਦਾ ਏਡੇ ਵੱਡੇ ਅਹੁਦੇ ਤੇ ਹੋਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਜਾਂ ਹੋਰ ਤਖਤ ਦੇ ਵੀ ਜਥੇਦਾਰ ਹੋਣ, ਤੇ ਉਹਨਾਂ ਦੀ ਗੱਲ ਤਾਂ ਸਾਰਿਆਂ ਨਾਲ ਚੱਲੇਗੀ। ਉਹਨੂੰ ਅਸੀਂ ਕਿਵੇਂ ਕਵਾਂਗੇ ਕਿ ਤੂੰ ਦੂਜੀ ਕੌਮ ਨਾਲ ਜਾਂ ਦੂਜੇ ਲੀਡਰਾਂ ਨਾਲ ਗੱਲ ਨਹੀਂ ਕਰਨੀ? ਕਿਉਂਕਿ ਇਹ ਤਾਂ ਮਾਮੂਲੀ ਗੱਲ ਹੈ, ਏਡੀ ਵੱਡੀ ਗੱਲ ਨਹੀਂ ਜਿਹੜਾ ਇਸ਼ੂ ਬਣਾਇਆ ਜਾ ਰਿਹਾ ਹੈ। ਤੁਸੀਂ ਸਾਰੀ ਜ਼ਿੰਦਗੀ ਜਨਸੰਘੀਆਂ ਦੇ ਨਾਲ ਕੱਢਤੀ, ਤੁਸੀਂ ਉਹਨਾਂ ਬੰਦਿਆਂ ਦੇ ਨਾਲ ਯਾਰੀ ਪਾਲੀ ਜਿਨ੍ਹਾਂ ਨੇ ਕਿਹਾ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ। ਸ਼ਿਵ ਸੈਨਾ ਨਾਲ ਤੁਸੀਂ ਇਲੈਕਸ਼ਨਾਂ 'ਚ 2022 'ਚ ਸਮਝੌਤੇ ਕੀਤੇ, ਤੁਹਾਡਾ ਰੁਤਬਾ ਘੱਟ ਸੀ ਲੋਕਾਂ ਦਾ, ਅਕਾਲੀਆਂ ਦਾ ਰੁਤਬਾ ਘੱਟ ਸੀ ਪੰਜਾਬ ਦੇ ਅੰਦਰ, ਪਰ ਸਮਝੌਤਾ ਕਿਹਦੇ ਨਾਲ ਕੀਤਾ? ਜਿਨ੍ਹਾਂ ਨੇ ਕਿਹਾ ਸਿੱਖੋ ਤੁਹਾਡੀਆਂ ਕੁੜੀਆਂ ਰਾਤ ਰੱਖਣੀਆਂ ਕਰਨੀਆਂ ਨੇ, ਉਹਦੇ ਨਾਲ ਤਾਂ ਸਮਝੌਤੇ ਸੀ। ਤੁਹਾਡੇ ਸਮਝੌਤੇ ਹੋ ਗਏ, ਤੁਸੀਂ ਇਲੈਕਸ਼ਨ ਇਕੱਠੇ ਲੜ ਲਏ, ਉਹ ਗੁਨਾਹ ਨਹੀਂ। ਪਰ ਇੱਕ ਜਥੇਦਾਰ ਸਾਹਿਬ ਕਿਸੇ ਕੌਮ ਦੇ ਜਾਂ ਕਿਸੇ ਲੀਡਰ ਨਾਲ ਗੱਲ ਕੀਤੀ ਹੈ, ਕੀ ਪ੍ਰੋਬਲਮ ਹੈ ਜਾਂ ਕੋਈ ਕਿਸੇ ਬਾਰੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ, ਕਈ ਮੈਟਰ ਹੁੰਦੇ ਨੇ ਜਿਹੜੇ ਨਹੀਂ ਸੁਲਝਦੇ, ਤਾਂ ਉੱਥੇ ਗੱਲ ਕਰਨੀ ਗੁਨਾਹ ਹੋ ਗਈ ਹੈ। ਗੱਲ ਤਾਂ ਆਈ ਹੈ ਜੇ ਸਾਡੀ ਕੌਮ ਦਾ ਸੌਦਾ ਹੋਇਆ, ਜੇ ਸਾਡੇ ਪੰਜਾਬ ਦਾ ਸੌਦਾ ਹੋਇਆ ਹੈ, ਕੌਮ ਨੂੰ ਮਰਾਉਣ ਦਾ ਸੌਦਾ ਹੋਇਆ ਹੈ, ਸਾਧ ਨੂੰ ਪ੍ਰਮੋਟ ਕਰਨ ਦਾ ਸੌਦਾ ਹੋਇਆ ਜਥੇਦਾਰ ਸਾਹਿਬ ਦੇ ਥਰੂ, ਫਿਰ ਤਾਂ ਆਪਾਂ ਮਾੜਾ ਕਹੀਏ ਕਿ ਵੀ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਜਥੇਦਾਰ ਸਾਹਿਬ ਨੇ ਕੀਤੀ ਹੈ, ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ ਹੈ, ਸਾਡੀਆਂ ਤਾਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਫਿਰ ਤਾਂ ਆਪਾਂ ਕਹੀਏ ਕਿ ਇਹ ਦੋਸ਼ੀ ਨੇ।
ਪਰ ਜਿਨ੍ਹਾਂ ਨੇ ਕੀਤਾ ਉਹ ਦੋਸ਼ੀ ਨਹੀਂ, ਤੇ ਜਿਨ੍ਹਾਂ ਨੇ ਮੋਬਾਈਲ ਤੇ ਗੱਲਬਾਤ ਕੋਈ ਹੋਈ ਹੋਣੀ ਹੈ ਉਹ ਦੋਸ਼ੀ ਨੇ। ਐਦੂ ਤੇ ਕੀ ਹੋਵੇਗਾ?
ਉਸ ਤਲਖੀ ਤੇ ਵੀ ਸਵਾਲ ਖੜੇ ਹੁੰਦੇ ਨੇ ਜਿਹੜੀ ਉਹ ਤਲਖੀ, ਹਾਲਾਂਕਿ ਇਹ ਨਹੀਂ ਪਤਾ ਕਿ ਅੱਗੇ ਕੀ ਹੋਇਆ, ਅੱਗੇ ਕੀ ਗੱਲਬਾਤ ਹੋਈ, ਪਿੱਛੇ ਕੀ ਗੱਲਬਾਤ ਹੋਈ, ਪਰ ਮਹਿਜ਼ ਜਿਹੜੀ 27 ਕੁ ਸੈਕਿੰਡ ਦੀ, ਜੇ ਮੈਂ ਗਲਤ ਨਹੀਂ ਤਾਂ ਸ਼ਾਇਦ 27 ਕੁ ਸੈਕਿੰਡ ਦੀ ਵੀਡੀਓ ਕਿ ਜਿਸ ਤਲਖੀ ਦੇ ਨਾਲ ਜਥੇਦਾਰ ਸਾਹਿਬ ਬੋਲ ਰਹੇ ਨੇ।
ਦੇਖੋ, ਮੈਂ ਤਾਂ ਸ਼ੁਕਰ ਕਰਦਾ ਕਿ ਮੇਰੇ ਵਰਗਾ ਬੰਦਾ ਗੁਨਾਹ ਕਰੇ ਤੇ ਅਕਾਲ ਤਖਤ ਸਾਹਿਬ ਸਾਨੂੰ ਪਿਆਰ ਨਾਲ ਬੋਲੇ, ਨਹੀਂ ਬੋਲਣਾ ਚਾਹੀਦਾ। ਜੇ ਮੈਂ ਗੁਨਾਹ ਕਰਾਂਗਾ ਤੇ ਮੈਂ ਕਹਿਣਾ ਮੇਰੀ ਅਕਾਲ ਤਖਤ ਸਾਹਿਬ ਤੋਂ ਜਿਵੇਂ ਕਹਿ ਦਈਏ ਪੂਰੀ ਕੁੱਤੇ ਖਾਣੀ ਹੋਣੀ ਸਾਡੇ ਚਾਹੀਦੀ ਹੈ ਸਾਨੂੰ। ਕੋਈ ਆਦਮੀ ਹੈ ਗੁਨਾਹ ਕਰਦਾ ਹੈ, ਜਥੇਦਾਰ ਸਾਹਿਬ ਦੀ ਕੋਈ ਪਰਸਨਲ ਚੀਜ਼ ਨਹੀਂ ਹੁੰਦੀ, ਉਹ ਇੱਕ ਕੌਮ ਦੇ ਜਥੇਦਾਰ ਹੁੰਦੇ ਨੇ, ਜੇ ਉਹ ਸਹੀ ਚੱਲਣ ਤਾਂ। ਪਹਿਲੇ ਆਗੂ ਨਹੀਂ ਮੈਂ ਗੱਲ ਕਰਦਾ ਜਿਨ੍ਹਾਂ ਨੂੰ ਤਨਖਾਹ ਲੱਗੀ ਹੈ, ਜੇ ਲਫ਼ਜ਼ ਵਰਤ ਰਿਹਾ ਮੈਂ, ਜੇ ਕੋਈ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਦਾ ਰੂਪ ਧਾਰਦੇ ਨੇ ਤਾਂ ਸਰਦਾਰ ਸਾਹਿਬ ਮੈਂ ਕਹੂੰਗਾ ਸ਼ੁਕਰ ਹੈ। ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣਾ ਕਿ ਤੂੰ ਆਹ ਕੀਤਾ ਕਾਣਿਆ, ਤੂੰ ਇਸ ਤਰ੍ਹਾਂ ਬੋਲਿਆ, ਤੂੰ ਇਹ ਕੰਮ ਕਿਵੇਂ ਕੀਤਾ, ਉੱਤੋਂ ਆਵਾਜ਼ ਮਾਰਨੀ ਕਰਨੀ ਤੇ ਹੱਥ ਜੋੜ ਕੇ ਅੱਗੇ ਖਲੋ ਜਾਣਾ ਕਰਨਾ। ਪਰ ਕਿਤੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਦੀ ਤੋਹੀਨ ਨਹੀਂ ਕੀਤੀ, ਕਿਤੇ ਅੱਗੋਂ ਨਹੀਂ ਬੋਲੇ, ਨਾ ਚੁੱਪ ਕਰ ਜਾਣਾ। ਸੋ ਇਹ ਸੇਵਾ ਭਾਵਨਾ, ਇਹ ਗੱਲਾਂ ਹੀ ਹੁੰਦੀਆਂ ਨੇ, ਇਹ ਕਰਨੀਆਂ ਬਹੁਤ ਔਖੀਆਂ ਨੇ। ਅਗਰ ਪਰ ਰਾਜੇ ਨੂੰ ਮਹਾਰਾਜ ਮੱਤ ਮਾਰਦਾ ਨਾ, ਪਤਾ ਨਹੀਂ ਹੁੰਦਾ, ਜੇ ਕਿਤੇ ਸਾਰੀਆਂ ਗਲਤੀਆਂ ਨਾ ਕਰਦੇ ਤਾਂ ਅੱਜ ਇਹਨਾਂ ਦਾ ਕੱਦ ਬਹੁਤ ਵੱਡਾ ਹੋ ਜਾਣਾ ਸੀ।
ਇੱਕ ਪਾਸੇ ਧਾਰਮਿਕ ਸਜ਼ਾ ਜਿਹੜੀ ਲੱਗਦੀ ਆ, ਉਹ ਸਜ਼ਾ ਜਿਹੜੀ ਆ ਪੂਰੀ ਵੀ ਕੀਤੀ ਜਾਂਦੀ ਹੈ, ਤਨਖਾਹ ਲੱਗਦੀ ਆ, ਉਹ ਤਨਖਾਹ ਜਿਹੜੀ ਹੈਗੀ ਆ ਇਹਨਾਂ ਦੇ ਵੱਲੋਂ ਪੂਰੀ ਵੀ ਕੀਤੀ ਜਾਂਦੀ ਆ।
ਤਨਖਾਹ।
ਉਸ ਤੋਂ ਬਾਅਦ ਵੀ ਆਹ ਕੁਛ ਹੋਣਾ, ਇਹ ਵਰਤਾਰਾ ਹੈ ਕੀ, ਜਾ ਕਿੱਧਰ ਨੂੰ ਰਿਹਾ? ਇੱਕ ਪਾਸੇ ਤਾਂ ਉਸ ਵੇਲੇ ਕਿਉਂਕਿ ਸਿਰ ਨੀਵਾਂ ਕਰਕੇ ਖੜੇ ਸੀ, ਹੱਥ ਜੋੜ ਕੇ ਜਿਹੜੇ ਸਾਰੇ ਲੀਡਰ ਖੜੇ ਸੀ, ਕਹਿੰਦੇ ਨੇ ਕਿ ਜੋ ਸਜ਼ਾ ਹੈ ਉਹ ਸਾਨੂੰ ਪ੍ਰਵਾਨ ਹੈ, ਸਜ਼ਾ ਜਿਹੜੀ ਆ ਮੰਨੀ ਵੀ ਜਾਂਦੀ ਹੈ। ਪਰ ਦੂਸਰੇ ਪਾਸੇ ਆਹ ਚੀਜ਼, ਇਹ ਕਿਵੇਂ ਵਰਤਾਰਾ ਚੱਲ ਕਿੱਧਰ ਨੂੰ ਰਿਹਾ, ਜਾਂ ਫਿਰ ਸਿਰਫ ਲੋਕਾਂ ਸਾਹਮਣੇ ਹੀ ਕਬੂਲੀ ਸਜ਼ਾ, ਦਿਲੋਂ ਨਹੀਂ ਕਬੂਲੀ?
ਨਹੀਂ, ਇਹ ਤਾਂ ਮੈਨੂੰ ਲੱਗਦਾ ਸਜ਼ਾ ਵਾਲੀ, ਸੌਰੀ ਤਨਖਾਹ ਵਾਲੀ ਗੱਲ ਨਹੀਂ ਸੀ, ਕੋਈ ਸੇਵਾ ਭਾਵਨਾ ਵਾਲੀ ਗੱਲ ਨਹੀਂ ਸੀ। ਮੈਂ ਅੱਗੇ ਵੀ ਕਹਿ ਕੇ ਹਟਿਆ ਕਈ ਚੈਨਲਾਂ ਤੇ ਕਿ ਸੇਵਾ ਤਾਂ ਭਾਈ ਮੰਝ ਦੀ ਸੀ, ਅਸੀਂ ਰੀਸ ਉਹਨਾਂ ਦੀ ਕਰਦੇ ਹਾਂ। ਸਾਡੇ ਅੰਦਰੋਂ ਆਕੜ ਤੇ ਹੰਕਾਰ ਨਹੀਂ ਜਾਂਦਾ, ਕਿੱਲਾ ਸਾਡੀ ਧੌਣ ਦੇ ਅੰਦਰ ਹੈ। ਤੇ ਜਦੋਂ ਮਹਾਰਾਜ ਦੇ ਘਰ ਜਾਈਏ ਨਾ, ਤੇ ਬਾਬਾ ਬੁੱਢਾ ਜੀ ਕੋਲ ਗਏ ਸੀ ਮਾਤਾ ਜੀ, ਤੇ ਕਿਵੇਂ ਗਏ ਸੀ? ਨੰਗੇ ਪੈਰੀ ਗਏ ਸੀ, ਹੱਥ ਜੋੜ ਕੇ ਗਏ ਸੀ। ਨਿਮਰਤਾ ਮਨ 'ਚ ਹੁੰਦੀ ਹੈ, ਇਹ ਨਿਮਰਤਾ ਨਹੀਂ, ਇਹ ਤਾਂ ਉਹ ਸਰਦਾਰ ਨਰਾਇਣ ਸਿੰਘ ਚੌੜੇ ਤੋਂ ਬਾਅਦ ਹੀ ਇਹਨਾਂ ਨੇ ਜੋ ਪੱਗ ਲਾਈ ਹੈ, ਜੋ ਗੰਦੀਆਂ ਗਾਲਾਂ ਕੱਢੀਆਂ ਨੇ, ਉਹ ਤਾਂ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ। ਕਿੱਧਰ ਦੀ ਗੱਲ ਕਰਦੇ ਨੇ? ਪੱਗ ਲਾਹੁਣੀ ਉਹ ਕੋਈ ਸੇਵਾ ਚ ਆਉਂਦਾ ਸੀ? ਪੱਗ ਤਾਂ ਦੁਸ਼ਮਣ ਦੀ ਹੋਵੇ ਤੇ ਉਹ ਵੀ ਬੰਦਾ ਹੀ ਨਹੀਂ ਕਰਦਾ ਨਾ। ਪੱਗ ਲਾਹ ਕੇ ਰੱਖ ਲੈਣੀ ਜਾਂ ਪਾਸੇ ਸੁੱਟ ਦੇਣੀ, ਇਹ ਕਿਹੜੀ ਬਹਾਦਰੀ ਸੀ? ਕੁਛ ਵੀ ਨਹੀਂ। ਦਲ ਖਾਲਸਾ ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਭਾਈ ਜਥੇਦਾਰ ਹਰਪ੍ਰੀਤ ਸਿੰਘ ਇਹਨਾਂ ਨੂੰ ਚੰਗਾ ਲੱਗਦਾ, ਭਾਈ ਅੰਮ੍ਰਿਤਪਾਲ ਦੇ ਜਿਹੜਾ ਉਹ ਚੰਗਾ ਨਹੀਂ ਲੱਗਦਾ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਨਾ ਡਿਬਰੂਗੜ੍ਹ ਜੇਲ੍ਹ 'ਚ ਨੇ ਉਹਨਾਂ ਨਾਲ ਨਫ਼ਰਤ ਹੈ, ਤੇ ਇਹਨਾਂ ਨੂੰ ਚੰਗੇ ਲੱਗਦੇ ਕੌਣ ਨੇ?
ਕੁਝ ਵੀ ਨਹੀਂ ਚੰਗਾ ਲੱਗਦਾ।
ਪਰ ਉਹ ਕਹਿੰਦੇ ਨੇ ਕਿ ਜਿਵੇਂ ਤੁਸੀਂ ਪੱਗ ਦੀ ਗੱਲ ਕਰਦੇ ਹੋ, ਪਰ ਕਹਿੰਦੇ ਨੇ ਦਰਬਾਰ ਸਾਹਿਬ 'ਚ ਬੈਠੇ ਇੱਕ ਸੇਵਾਦਾਰ, ਸੇਵਾ ਨਿਭਾ ਰਹੇ ਸੇਵਾਦਾਰ ਤੇ ਗੋਲੀ ਚਲਾਉਣੀ ਵੀ ਕਿਹੜੀ ਬਹਾਦਰੀ ਦੀ ਗੱਲ ਹੈ?
ਨਹੀਂ, ਕੋਈ ਉੱਥੇ ਮੇਰੇ ਦੇਖਣ ਦਾ ਵਿੱਚ ਤਾਂ ਕੋਈ ਗੋਲੀ ਵਾਲਾ ਇਸ਼ੂ ਨਹੀਂ ਆਇਆ, ਪਰ FIR ਦੇ ਵਿੱਚ ਇਹ ਆਇਆ ਕਿ ਉਹ ਆਪਸ ਵਿੱਚ ਗੁੱਥੋ ਮੁੱਥੀ ਹੁੰਦੇ ਜਿਹੜੀ ਉਹਨਾਂ ਦੀ ਗੋਲੀ ਚੱਲੀ ਹੈ। ਪਰ ਦੂਸਰੀ ਗੱਲ ਤੇ ਅਸੀਂ ਇਹ ਕਰਦੇ ਹਾਂ ਕਿ ਭਾਈ ਨਰੈਣ ਸਿੰਘ ਚੌੜੇ ਦੀ ਕੋਈ ਇਹਨਾਂ ਨਾਲ ਦੁਸ਼ਮਣੀ ਸੀ? ਕੋਈ ਰਾਜਨੀਤਿਕ ਦੁਸ਼ਮਣੀ ਸੀ? ਨਾ। ਕੋਈ ਜ਼ਮੀਨ ਦੀ ਵੰਡ ਸੀ? ਨਹੀਂ। ਫਿਰ ਦੁਸ਼ਮਣੀ ਕਾਹਦੀ ਸੀ? ਉਹ 70 ਸਾਲ ਦਾ ਆਦਮੀ ਕਿੱਥੋਂ ਤੁਰਦਾ ਹੈ? ਉਹ ਕਿਉਂ ਤੁਰਦਾ ਹੈ? ਅਕਾਲ ਤਖਤ ਸਾਹਿਬ ਤੇ ਆਪਦੀਆਂ ਗਲਤੀਆਂ ਐਡਮਿਟ ਕੀਤੀਆਂ ਨੇ। ਪਰ ਅਸੀਂ ਉੱਥੇ ਸੰਗਤ ਇਹ ਚਾਹੁੰਦੀ ਸੀ ਕਿ ਇਹਨਾਂ ਨੂੰ ਪਰਮਾਨੈਂਟ ਹੀ ਪਾਸੇ ਕਰ ਦਿਓ। ਜਦੋਂ ਸਾਰੇ ਗੁਨਾਹ ਕਬੂਲ ਹੋ ਜਾਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਬੂਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਬੂਲ ਹੈ, ਬੰਦੇ ਮਾਰੇ ਕਬੂਲ ਨੇ, ਬਹਿਬਲ ਕਲਾਂ ਕਬੂਲ ਹੈ, ਹਰ ਚੀਜ਼ ਕਬੂਲ ਹੈ, ਤੇ ਫਿਰ ਇਹ ਬੰਦੇ ਬਖਸ਼ੇ ਕਿਉਂ ਜਾਂਦੇ ਨੇ ਸੁਸਾਇਟੀ ਦੇ ਅੰਦਰ? ਤਾਂ ਉਹ ਬੰਦਾ ਤੁਰਦਾ। ਤਾਂ ਇਸ ਦੇ ਵਿੱਚ ਜੇ ਅਸੀਂ ਕਹੀਏ ਗੁਰੂ ਘਰ ਦੇ ਵਿੱਚ ਗੋਲੀ, ਇਹਦੋਂ ਪਹਿਲਾਂ ਕਿੰਨੀਆਂ ਗੋਲੀਆਂ ਚੱਲੀਆਂ ਜਦੋਂ ਕਿਰਪਾਨਾਂ ਮਾਰਦੇ ਹੁੰਦੇ ਸੀ, ਜਦੋਂ ਪੱਗਾਂ ਲਾਹੁੰਦੇ ਸੀ ਅੰਦਰ, ਉਦੋਂ ਤੋਹੀਨ ਨਹੀਂ ਸੀ ਹੁੰਦੀ। ਪਰ ਦੂਸਰੀ ਸਾਈਡ ਤੇ ਸੋਚੀਏ, ਮੈਂ ਕੋਈ ਕਿਸੇ ਦੀ ਫੇਵਰ 'ਚ ਨਹੀਂ ਜਾ ਰਿਹਾ ਮਰਡਰ ਕਰਨ ਦੇ ਵਿੱਚ ਜਾਂ ਅਟੈਂਪਟ ਟੂ ਮਰਡਰ, ਜਾਂ ਮੈਂ ਕਿਸੇ ਨੂੰ ਕਹਿਣਾ ਕਿ ਗੋਲੀਆਂ ਮਾਰੋ ਉੱਥੇ, ਪਰ ਸਿੱਖ ਧਰਮ ਦੇ ਇਤਿਹਾਸ ਦੇ ਅੰਦਰ ਤਾਂ ਹਰਮੰਦਰ ਸਾਹਿਬ ਦੇ ਅੰਦਰ ਤਾਂ ਚੱਲੀਆਂ ਹੀ ਗੋਲੀਆਂ ਨੇ ਅੱਜ ਤੱਕ। ਜੇ ਅਸੀਂ ਅਬਦਾਲੀ ਵੱਲ ਲੈ ਜਾਈਏ, ਅਬਦਾਲੀ ਤੋਂ ਲੈ ਕੇ ਜਦੋਂ ਇੱਕ ਅੰਗਰੇਜ਼ ਦਾ ਸਿਰ ਲਾਹੁੰਦਾ ਨਿਹੰਗ ਸਿੰਘ, ਜਿਹਨੇ ਬੀੜੀ ਪੀਤੀ ਸੀ, ਪਰਕਰਮਾ ਦੇ ਵਿੱਚ ਬੀੜੀ ਪੀਤੀ ਸੀ ਉਹਨੇ, ਉਹਨੇ ਸਿਗਰਟ ਪੀਤੀ ਤਾਂ ਨਿਹੰਗ ਸਿੰਘ ਪਰਲੇ ਬੰਨੇ ਖਲੋਤਾ ਸੀ, ਉਹਨੇ ਕਿਰਪਾਨ ਲਾ ਕੇ ਧੌਣ ਦੂਜੇ ਬੰਨੇ ਲਾਹ ਕੇ ਸੁੱਟਤੀ ਉਹਨੇ। ਇਹ ਕਿੱਥੇ ਨਹੀਂ ਚੱਲੀ ਦੱਸ ਦਿਓ। ਫਤਿਹਗੜ੍ਹ ਸਾਹਿਬ ਤਾਂ ਬਣਿਆ ਹੀ ਖੂਨ ਦੇ ਉੱਪਰ ਹੈ ਗੁਰਦੁਆਰਾ, ਸਰਹੰਦ ਵੀ ਉੱਥੇ ਹੀ ਹੈ, ਉਹਨੂੰ ਆਪਾਂ ਸਰਹੰਦ ਬੋਲਦੇ ਹਾਂ, ਸੀਸਗੰਜ ਗੁਰਦੁਆਰਾ ਵੀ ਖੂਨ ਤੇ ਉੱਤੇ ਬਣਿਆ ਹੋਇਆ। ਤਾਂ ਇੱਕ ਸਾਨੂੰ ਗਾਂਧੀ ਬਣਾਇਆ ਜਾ ਰਿਹਾ ਹੈ, ਸਾਡੀ ਸੋਚ ਬਦਲ ਕੇ ਇੱਕ ਬੜੀ ਹੋਰ ਭੈੜੀ ਬਣਾ ਰਹੀ ਹੈ ਕਿ ਨਹੀਂ ਜੀ ਨਹੀਂ ਨਹੀਂ, ਅਸੀਂ ਤਾਂ ਇਕੱਲਾ ਕੀਰਤਨ ਹੀ ਕਰਨਾ ਹੈ। ਨਹੀਂ, ਸਿੱਖ ਧਰਮ ਦੇ ਅੰਦਰ ਜਿੱਥੇ ਮਰਜ਼ੀ ਪਾਠ ਪੂਜਾ ਹੋਈ ਹੈ, ਉੱਥੋਂ ਕਤਲੇਆਮ ਦਾ ਬਦਲਾ ਲਿਆ ਗਿਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਗੁਰੂ ਘਰ ਤੇ ਹਮਲੇ ਹੋਏ ਨੇ। 1960 61 ਦੇ ਵਿੱਚ ਪੰਜਾਬ ਦੇ ਅੰਦਰ ਉਸ ਵਕਤ ਗੁਰੂ ਘਰ ਦੀਆਂ ਬੜੀਆਂ ਬੇਅਦਬੀਆਂ ਹੋਈਆਂ ਸੀ, ਸਿਗਰਟਾਂ ਸੁੱਟੀਆਂ ਗਈਆਂ ਸੀ, ਬੀੜਾਂ ਸਾੜੀਆਂ ਗਈਆਂ ਸੀ। ਤਾਂ ਇਹ ਜਿਹੜੀ ਹੈ ਸਾਡੇ ਨਾਲ ਹੀ ਚੱਲਦੀ ਆਈ ਹੈ। ਸੋ ਮੈਂ ਕਹੂੰਗਾ ਭਾਈ ਨਰਾਇਣ ਸਿੰਘ ਚੌੜੇ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ, ਇੱਕ ਗੁੱਸਾ ਹੈ, ਬੰਦੇ ਨੇ ਆਪਦਾ ਜਿਹੜਾ ਜੁਰਮ ਹੈ ਉਹ ਐਡਮਿਟ ਕੀਤਾ ਹੈ। ਤਾਂ ਮੈਨੂੰ ਨਹੀਂ ਲੱਗਦਾ ਇਸ ਧਰਤੀ ਦੇ ਉੱਪਰ 22 ਸਾਲ ਦੇ ਬਾਅਦ ਜਾ ਕੇ ਸਰਦਾਰ ਊਧਮ ਸਿੰਘ ਨੇ ਬਦਲਾ ਇੰਗਲੈਂਡ 'ਚ ਲੈ ਲਿਆ ਸੀ। ਉਹ ਬੰਦਾ ਕਲੀਨ ਸ਼ੇਵ ਹੁੰਦਾ ਹੈ, ਹੈਟ ਪਾਉਂਦਾ ਹੈ ਤੇ 21ਵੇਂ 22ਵੇਂ ਸਾਲ ਜਾ ਕੇ ਕਹਿੰਦਾ ਲੈ ਚੁੱਕ 13 ਅਪ੍ਰੈਲ 1919। ਉਸ ਕੌਮ ਦੇ ਨਾਲ ਤੁਸੀਂ ਕਿਵੇਂ ਕਹੋਗੇ ਭੁੱਲ ਜਾਣਗੇ? ਇਹ ਨਹੀਂ ਭੁੱਲਣੇ। ਕਿੰਨਿਆਂ ਕੁ ਨੂੰ ਮਾਰੋਗੇ, ਕਿੰਨਿਆਂ ਕੁ ਨੂੰ ਜੇਲ੍ਹਾਂ 'ਚ ਜਾਓਗੇ? ਨਹੀਂ। ਇਹਦਾ ਪਿਛੋਕੜ ਦੇਖੋ ਨਾ ਕੌਮ ਦਾ। ਇੰਦਰਾ ਗਾਂਧੀ ਕਹਿੰਦੀ ਕਹਾਉਂਦੀ ਉਹਨਾਂ ਨੇ ਨਹੀਂ ਛੱਡੀ।
ਕੌਮ ਦਾ ਬਦਲਾ ਹੈ, ਮੈਂ ਕੋਈ ਆਪਦੇ ਕੋਲੋਂ ਨਹੀਂ ਗੱਲ ਕਹਿ ਰਿਹਾ। ਪੁਰਾਣੀ ਹਿਸਟਰੀ ਪੜ੍ਹੋਗੇ ਤਾਂ ਅਬਦਾਲੀ ਤੋਂ ਲੈ ਕੇ ਜਿੰਨੇ ਵੀ, ਚਾਹੇ ਉਹ ਲਖਪਤ ਰਾਏ ਸੀ ਜਿਹਨੇ ਹਰਮੰਦਰ ਸਾਹਿਬ ਪੂਰ ਦਿੱਤਾ ਸੀ ਗਾਵਾਂ ਦੀਆਂ ਮਿੱਝ ਦੇ ਨਾਲ, ਤਾਂ ਉਹਨੂੰ ਜਾ ਕੇ ਵੀ ਉਦੋਂ ਸੀਵਰ ਸਿਸਟਮ ਦੇ ਅੰਦਰ ਲਾਹੌਰ ਦੇ ਥੱਲੇ ਬੰਦ ਕੀਤਾ ਸੀ ਸਿੱਖਾਂ ਨੇ। ਸਿੱਖ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਇੱਥੇ ਕੋਈ ਪਤਾ ਨਹੀਂ, ਜੇ ਆਪਾਂ ਗੁਨਾਹ ਕਰਾਂਗੇ, ਆਪਣੇ ਦੋਨਾਂ 'ਚ ਬੈਠੇ ਆ, ਤੇ ਕੋਈ ਪਤਾ ਨਹੀਂ 10-20 ਸਾਲ ਦੇ ਬਾਅਦ ਕਦੋਂ ਆ ਕੇ ਆਪਾਂ ਨੂੰ ਗੋਲੀ ਵੱਜੇ। ਸੋ ਇਸ ਕਰਕੇ ਜੋ ਸਾਡੀ ਕੌਮ ਦੇ ਅੰਦਰ ਹੈ, ਉਹ ਸ਼ੁਰੂ ਤੋਂ ਚੱਲਦਾ ਆਇਆ ਤੇ ਚੱਲਦਾ ਹੀ ਰਹਿਣਾ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ ਮੇਰੇ ਨਾਲ ਐਡਵੋਕੇਟ Harpal Singh Khara ਹੋਰੀਂ ਸੀ।
ਸਤਿ ਸ੍ਰੀ ਅਕਾਲ।
ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।